ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ।
Kaur Sandhu ਵਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਅਸੀਂ ਆਪਣੇ ਬੁਟੀਕ ਤੇ ਨਾ ਡਰੈਸ ਰੈਡੀ ਕਰਨੀ ਹੈ, ਜਿਹੜੀ ਹੈਗੀ ਡਰੈਸ ਆਪਾਂ ਕਿਹੜੀ ਰੈਡੀ ਕਰਨੀ ਹੈ ਹਨਾ, ਇਹ ਵਾਲੀ ਵਲਾਂ ਵਾਲੀ ਫਰਾਕ ਹੈ, ਵਲਾਂ ਵਾਲੀ ਫਰਾਕ ਕਰਨੀ ਹੈ ਆਪਾਂ ਨੇ। ਇਹ ਜਿਹੜਾ ਹੈਗਾ 3 ਕੁ ਮੀਟਰ ਕੱਪੜਾ ਹੈਗਾ, 3 ਤੋਂ ਘੱਟ ਹੀ ਹੈ ਥੋੜਾ ਜਿਹਾ। ਆਪਾਂ ਨੇ ਇਹਦੇ ਵਿੱਚੋਂ ਕੱਲੀ ਫਰਾਕ ਬਣਾਉਣੀ ਹੈ। ਬੜੇ ਪਣੇ ਦਾ ਕੱਪੜਾ ਹੈ ਜੀ, ਬੜੇ ਪਣੇ ਦਾ ਜਿਹੜਾ ਹੈਗਾ ਕੱਪੜਾ ਹੈਗਾ। ਫਰਾਕ ਲਈ ਕੱਪੜਾ ਜ਼ਿਆਦਾ ਚਾਹੀਦਾ ਹੁੰਦਾ, ਵਲਾਂ ਵਾਲੀ ਫਰਾਕ ਲਈ ਕੱਪੜਾ ਜ਼ਿਆਦਾ ਚਾਹੀਦਾ। ਹੁਣ ਇਹ ਕੱਪੜਾ ਆਪਣੇ ਕੋਲੇ ਪੂਰਾ ਪੂਰਾ ਹੈ। ਆਪਾਂ ਦੇਖਦੇ ਹਾਂ ਜੇ ਬਾਹਾਂ ਪੌਣੀਆਂ ਬਣ ਗਈਆਂ ਤਾਂ ਪੌਣੀਆਂ ਕਰਾਂਗੇ, ਨਹੀਂ ਅੱਧੀਆਂ ਕਰ ਦਾਂਗੇ। ਤੇ ਜਿਹੜੀ ਇਹਦੇ ਬਾਹਾਂ ਜਿਵੇਂ ਕਹਿ ਦਿੰਦੇ ਆਪਾਂ ਗੜਬਾ ਬਾਹਾਂ ਹਨਾ, ਫਲਫੀ ਜਿਹੀਆਂ ਕਰਨੀਆਂ ਨੇ। ਨੀਚੇ ਵੀ ਆਪਾਂ ਨੇ ਬਾਂਹ ਤੇ ਵਲ ਪਾਉਣੇ ਨੇ ਤੇ ਉੱਪਰ ਵੀ ਵਲ ਪਾਉਣੇ ਨੇ। ਵਲਾਂ ਵਾਲੀ ਫਰਾਕ ਹੋਊਗੀ। ਹੁਣ ਆਪਾਂ ਅੱਜ ਇਹਦੀ ਕਟਿੰਗ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਆਪਾਂ ਇਹਦੀ ਸਟਿਚਿੰਗ ਵੀ ਸ਼ੇਅਰ ਕਰਾਂਗੇ, ਕਿਉਂਕਿ ਪਹਿਲਾਂ ਆਪਾਂ ਨੇ ਕਲੀਆਂ ਵਾਲੀ ਫਰਾਕ ਦੀ ਵੀਡੀਓ ਪਾਈ ਸੀਗੀ ਤੇ ਉਹਦੇ ਤੇ ਬਹੁਤ ਭੈਣਾਂ ਦੇ ਕਮੈਂਟ ਆਏ ਕਿ ਵਲਾਂ ਵਾਲੀ ਫਰਾਕ ਦੀ ਵੀ ਤੁਸੀਂ ਕਟਿੰਗ ਦੱਸੋ। ਤੇ ਹੁਣ ਇਹਨਾਂ ਦੀ ਕਮੀਜ਼ ਦੀ ਲੈਂਥ ਹੈਗੀ ਜੀ 44 ਇੰਚ। ਇਹਨਾਂ ਨੇ ਡਰੈਸ ਦੀ 44 ਇੰਚ ਕਰਨ ਨੂੰ ਕਿਹਾ, ਇਹ ਕਮੀਜ਼ ਦੀ ਹੈਗੀ 42 ਇੰਚ। ਉਹਨਾਂ ਨੇ ਆਪਦੀ ਡਰੈਸ ਦੀ ਲੈਂਥ 44 ਇੰਚ ਕਰਨ ਨੂੰ ਕਿਹਾ। ਇਹ ਸੂਟ ਦਾ ਨਾਪ ਹੈਗਾ ਮੇਰੇ ਕੋਲੇ। ਸੂਟ ਤੋਂ ਹੀ ਆਪਾਂ ਕਿੱਦਾਂ ਜਿਹੜੀ ਹੈਗੀ ਫਰਾਕ ਤਿਆਰ ਕਰਾਂਗੇ, ਉਹ ਵੀ ਮੈਂ ਤੁਹਾਨੂੰ ਸਮਝਾਉਣੀ ਆ। ਦੇਖੋ, ਇਹਨਾਂ ਦੀ 44 ਇੰਚ ਡਰੈਸ ਦੀ ਲੰਬਾਈ ਹੈਗੀ ਹੈ। ਉਹਦੇ ਚੋਂ ਜਿਹੜਾ ਹੈਗਾ ਆਪਾਂ ਨੇ ਜਿਹੜੀ ਉੱਪਰ ਵਾਢੀ ਲਾਉਣੀ ਹੈ ਜੀ, ਉਹ ਵੀ ਕੱਢਣੀ ਹੈ। 44 ਦੇ ਵਿੱਚੋਂ ਆਪਾਂ ਜਿਹੜੀ 14 ਇੰਚ ਦੀ ਵਾਢੀ ਲਾਉਣੀ ਹੈ। 44 ਚੋਂ 14 ਕੱਢਿਆ, ਸਿੱਧਾ ਜੀ 30 ਇੰਚ ਰਹਿ ਗਿਆ ਹਨਾ ਨੀਚੇ ਵਾਲਾ। ਜੇ ਤੁਹਾਨੂੰ ਨਹੀਂ ਪਤਾ ਲੱਗਦਾ, ਫੋਨ ਤੇ ਕੈਲਕੂਲੇਟਰ ਲੈ ਕੇ ਉਹਦੇ ਉੱਤੇ ਕੱਢ ਲਓ, ਵੀ ਉਹਦੇ ਵਿੱਚੋਂ ਘਟਾਓ ਕਰ ਦਿਓ। 44 ਚੋਂ ਹੁਣ ਆਪਾਂ 14 ਇੰਚ ਦੀ ਇਹਨਾਂ ਦੀ ਵਾਢੀ ਕੱਢਾਂਗੇ ਤਾਂ ਮਗਰ ਰਹਿ ਗਿਆ ਜੀ 30। 30 ਤੋਂ ਆਪਾਂ 2 ਇੰਚ ਜ਼ਿਆਦਾ ਲਵਾਂਗੇ। 30 ਤੋਂ 2 ਇੰਚ ਆਪਾਂ ਨੇ ਜ਼ਿਆਦਾ ਲੈਣਾ ਹੈਗਾ। ਉਹ ਕਾਹਦਾ ਲੈਣਾ? ਕਿਉਂਕਿ ਸਲਾਈਆਂ ਵਗੈਰਾ ਦਾ ਹਨਾ, ਨੀਚੇ ਵੀ ਫੋਲਡ ਕਰਨਾ ਆਪਾਂ ਨੇ। ਇਹ ਦੇਖੋ, ਇਹ ਵਾਲਾ ਕੱਪੜਾ, ਇਹ ਸਿੱਧਾ ਕੱਪੜਾ, ਇਹ ਪ੍ਰਿੰਟ ਹੈਗਾ ਆ। ਇਹ ਮੇਰਾ ਪੁੱਠਾ ਕੀਤਾ ਹੋਇਆ, ਕਿਉਂਕਿ ਮੈਂ ਪੁੱਠਾ ਕਰਕੇ ਹੀ ਸਿਲਾਈ ਕਰਦੀ ਹੁੰਦੀ ਆ ਜਾਂ ਕਟਿੰਗ ਸਾਰੀ ਪੁੱਠਾ ਕਰਕੇ ਹੀ ਕਰਦੇ ਆ। ਆਹ ਦੇਖੋ, ਆਹ 30 ਇੰਚ ਇਹਨਾਂ ਦੀ ਲੈਂਥ ਹੈਗੀ ਹੈ, ਆਪਾਂ ਲੈਣੀ ਹੈ 32 ਇੰਚ, 2 ਇੰਚ ਆਪਾਂ ਜ਼ਿਆਦਾ ਲਵਾਂਗੇ। ਆ 30 ਇੰਚ ਲੈਂਥ ਤੀ, ਆਪਾਂ ਨੇ 32 ਇੰਚ ਤੇ ਨਿਸ਼ਾਨ ਲਾਤਾ। ਇਹ ਜਿਹੜਾ ਹੈਗਾ ਆਪਾਂ ਡਬਲ ਲਾਹਾਂਗੇ। ਪਹਿਲਾਂ ਮੈਂ ਕਹਿਰਾ ਫੋਲਡ ਕਰ ਲਿਆ। ਦੇਖੋ, ਕੱਪੜਾ ਫੋਲਡ ਕੀਤਾ ਹੋਇਆ ਆਪਣਾ, ਜਿੱਦਾਂ ਆਪਾਂ ਇਹ ਬੜੇ ਪਣੇ ਦਾ ਕੱਪੜਾ ਸੀਗਾ। ਦੇਖੋ, ਮੈਂ ਤੁਹਾਨੂੰ ਇਹਦਾ ਘੇਰ ਵੀ ਦਿਖਾ ਦਿੰਨੀ ਆ। ਇਹਦਾ 27, 27.5 ਇੰਚ ਘੇਰ ਹੈਗਾ ਜੀ, 28 ਕੁ ਹੁੰਦਾ ਜਾਂ 29 ਹੁੰਦਾ, ਇੰਨਾ ਕੁ ਹੁੰਦਾ ਬੜੇ ਪਣੇ ਦਾ। ਇਹ ਅਸੀਂ ਪਹਿਲਾਂ ਧੋਤਾ ਹੈਗਾ, ਵਾਸ਼ ਕੀਤਾ ਹੋਇਆ, ਉਹਦੇ ਨਾਲ ਜਿਹੜਾ ਹੈਗਾ ਇਹ ਘਟ ਵੀ ਜਾਂਦਾ। ਆ ਦੇਖੋ, ਇਹ ਆਪਾਂ ਨੇ ਜਿਹੜਾ ਹੈਗਾ ਨਿਸ਼ਾਨ ਲਾ ਲਿਆ। ਹੁਣ ਆਪਾਂ ਇਹਨੂੰ ਇੱਥੋਂ ਇਸ ਤਰ੍ਹਾਂ ਜਿਹੜਾ ਹੈਗਾ ਸਕੇਲ ਦੀ ਮਦਦ ਨਾਲ ਨਿਸ਼ਾਨ ਨੂੰ ਸਾਰਾ ਕੰਪਲੀਟ ਕਰ ਦਾਂਗੇ।
ਇਹ ਐਵੇਂ ਦੀ ਆਪਾਂ ਨੇ ਦੋ ਲੈਂਥਾਂ ਲਾਉਣੀਆਂ ਨੇ ਜੀ। ਇੱਕ ਆਪਾਂ ਇਹ ਲੈਂਥ ਲਾਹਾਂਗੇ, ਇੰਨੀ ਹੀ ਇੱਕ ਹੋਰ ਲੈਂਥ ਲਾਉਣੀ ਹੈ। ਦੋ ਲੈਂਥਾਂ ਲਾਉਣੀਆਂ ਨੇ, ਇੱਕ ਮੂਹਰਲੀ ਇੱਕ ਮਗਰਲੀ, ਤਾਂ ਕਿ ਜਿਹੜੇ ਇਹ ਵਲ ਤਾਂ ਵਧੀਆ ਪੈਣਗੇ। ਫਿਰ ਨੀਚੋਂ ਜੇ ਇਸ ਤਰ੍ਹਾਂ ਵੀ ਬਣਾ ਸਕਦੇ ਆ, ਜੇ ਤੁਸੀਂ ਇਸ ਤਰ੍ਹਾਂ ਦੀ ਫਰਾਕ ਬਣਾਉਣੀ ਹੈ ਨਾ ਕਹਿਰੇ ਪਣੇ ਦੀ, ਤਾਂ ਤੁਸੀਂ ਇਹਦੇ ਚਾਕ ਰੱਖ ਸਕਦੇ ਹੋ, ਕਿਉਂਕਿ ਜੇ ਸਾਰੀ ਬੰਦ ਕਰ ਦਿੰਦੇ ਆ ਫਿਰ ਤਾਂ ਇਹ ਟਾਈਟ ਜੀ ਹੋ ਜਾਂਦੀ ਹੈ ਨੀਚਿਓਂ। ਤੇ ਕਿਉਂਕਿ ਹੁਣ ਆਪਾਂ ਘੇਰ ਜ਼ਿਆਦਾ ਰੱਖਣਾ, ਉਹ ਕਹਿੰਦੇ ਕੋਈ ਨਾ, ਜਿਵੇਂ ਵੀ ਤੁਹਾਡੀ ਸਮਝ ਲੱਗਦੀ ਆ ਉਵੇਂ ਹੀ ਬਣਾ ਦਿਓ। ਵਲਾਂ ਵਾਲੀ ਫਰਾਕ ਕਹਿੰਦੇ ਬਾਂਹ ਅੱਧੀ ਬਣੂਗੀ, ਕੋਈ ਨਹੀਂ ਅੱਧੀ ਕਰ ਦਿਓ। ਆ ਦੇਖੋ ਹੁਣ ਆਪਾਂ ਨੇ ਇੱਕ ਲੈਂਥ ਲਾ ਲਈ, ਆ ਦੇਖੋ ਆਪਾਂ ਇੱਕ ਹੋਰ ਲਾ ਲੈਨੇ ਆ ਜੀ। ਲਓ ਜੀ, ਹੁਣ ਆਪਾਂ ਕੱਟਦੇ ਆ ਬਾਡੀ ਜਿਹੜੀ ਆਪਣੀ ਉੱਪਰ ਲੱਗਣੀ ਹੈ। ਇਹ ਬਾਡੀ ਤੁਸੀਂ ਕਿਸ ਤਰ੍ਹਾਂ ਕੱਟਣੀ ਹੈ? ਦੇਖੋ 14 ਇੰਚ ਆਪਾਂ ਨੇ ਬਾਡੀ ਦੀ ਲੈਂਥ ਲੈਣੀ ਸੀਗੀ, ਆਪਾਂ ਨੇ 15.5 ਲੈਣੀ। ਆ ਦੇਖੋ 1.5 ਇੰਚ ਆਪਾਂ ਨੇ ਜ਼ਿਆਦਾ ਲੈਤਾ, ਕਿਉਂਕਿ ਉੱਪਰ ਵੀ ਸਿਲਾਈ ਲੱਗੂ ਨੀਚੇ ਵੀ ਲੱਗੂ। 15.5 15 ਆਪਾਂ ਨੇ ਇਹਦੀ ਲੈਂਥ ਲੈਤੀ ਹੈਗੀ। ਉਸ ਤੋਂ ਬਾਅਦ ਚੌੜਾਈ ਤੁਸੀਂ ਇਹਦੀ ਕਿਸ ਤਰ੍ਹਾਂ ਮਿਣਨੀ ਹੈ? ਚੌੜਾਈ ਆਪਾਂ ਨੇ ਉਹਨਾਂ ਦੀ ਦੇਖਣੀ ਹੈ ਛਾਤੀ। ਛਾਤੀ ਉਹਨਾਂ ਦੀ ਹੈਗੀ ਹੈ ਜੀ 22 ਇੰਚ, 22 ਤੋਂ ਜਿਹੜਾ ਹੈਗਾ ਆਪਾਂ 3 ਇੰਚ ਵੱਧ ਲਵਾਂਗੇ। ਆ ਦੇਖੋ ਆਪਾਂ 25 ਇੰਚ ਤੇ ਨਿਸ਼ਾਨ ਲਾ ਲਾਂਗੇ। ਆ 25 25 ਇੰਚ ਤੇ ਨਿਸ਼ਾਨ ਲਾ ਲਿਆ ਮੈਂ। ਆ ਦੇਖੋ ਇਹਨੂੰ ਆਪਾਂ ਇੱਥੇ ਸਕੇਲ ਦੀ ਮਦਦ ਨਾਲ ਇਸ ਤਰ੍ਹਾਂ, ਆ ਦੇਖੋ ਸਾਰਾ ਆਪਾਂ ਨੇ ਨਿਸ਼ਾਨ ਲਾ ਕੇ ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਕਟਿੰਗ ਕਰ ਦਾਂਗੇ। ਇਹਨੂੰ ਆਪਾਂ ਅਲੱਗ-ਅਲੱਗ ਕਰ ਲਾਂਗੇ, ਜਿੱਦਾਂ ਆਪਾਂ ਕਮੀਜ਼ ਦੀਆਂ ਕਾਟਾਂ ਪਾਉਣੇ ਆ ਉਸ ਤਰੀਕੇ ਨਾਲ ਹੀ ਜਿਹੜੀਆਂ ਹੈਗੀਆਂ ਇਹਦੀਆਂ ਕਾਟਾਂ ਪੈਣਗੀਆਂ ਜੀ। ਹੁਣ ਆਪਾਂ ਕਟਿੰਗ ਕਰਦੇ ਹਾਂ ਜੀ ਬਾਂਹ। ਆ ਦੇਖੋ ਜਿੰਨਾ ਕੱਪੜਾ ਬਚਿਆ ਆਪਾਂ ਇਹਨੂੰ 17.5 ਬਚਿਆ, 16 ਇੰਚ ਉਹਨਾਂ ਦੀ ਬਾਂਹ ਹੈਗੀ ਹੈ, 17 ਇੰਚ ਬਚਿਆ, 17.5 ਬਚਿਆ, ਸੌਰੀ 17.5 ਹੀ ਆਪਾਂ ਨੂੰ ਚਾਹੀਦਾ, ਕਿਉਂਕਿ ਆਪਾਂ ਨੇ ਇਹਦੇ ਵਲ ਪਾ ਕੇ ਮੂਹਰੇ ਰੇਵ ਲੀਰ ਜਿੱਦਾਂ ਲਾਉਣੇ ਹੁੰਦੇ ਆ ਉੱਦਾਂ ਹੀ ਲਾਉਣਾ, ਪੱਟੀ ਜੀ ਬਣਾ ਕੇ ਲਾਉਣੀ ਹੈ, ਫੁੱਲਵੀਂ ਬਾਂਹ ਕਰਨੀ ਹੈ। ਤੇ ਹੁਣ ਆਪਾਂ ਦੇਖੋ ਉਹਨਾਂ ਦਾ ਮੋਢਾ ਜਿਹੜਾ ਹੈਗਾ 9.5 ਹੈਗਾ ਜੀ, ਆਪਾਂ 11 ਇੰਚ ਮੋਢਾ ਲਵਾਂਗੇ, ਕਿਉਂਕਿ ਆਪਾਂ ਨੇ ਉੱਪਰ ਵੀ ਵਲ ਪਾਉਣੇ ਆ, ਪੂਰੀ ਫਲਫੀ ਬਾਂਹ ਕਰਨੀ ਹੈ। ਆਹ ਦੇਖੋ ਇਹਦੇ ਕਰਕੇ ਕੱਪੜਾ ਜ਼ਿਆਦਾ ਚਾਹੀਦਾ, 9.5 ਮੋਢਾ ਹੈਗਾ, ਆਪਾਂ ਨੇ 1.5 ਇੰਚ ਜ਼ਿਆਦਾ ਲੈ ਲਿਆ। ਇਹਦੀ ਬਾਂਹ ਦੀ ਕੋਈ ਕਾਟ ਵਗੈਰਾ ਨਹੀਂ ਪੈਂਦੀ। ਇੱਥੋਂ ਆਪਾਂ ਫੜ ਕੇ ਇਸ ਤਰ੍ਹਾਂ ਕਰ ਲਾਂਗੇ, ਕਿਉਂਕਿ ਮੂਹਰੇ ਵੀ ਆਪਾਂ ਨੇ ਵਲ ਪਾਉਣੇ ਆ। ਉਹਨਾਂ ਦੀ ਬਾਂਹ ਦੀ ਮੂਹਰੀ ਜਿਹੜੀ ਹੈਗੀ ਹੈ 5.5 ਹੈ। ਆ ਦੇਖੋ 5.5 ਇੰਚ ਉਹਨਾਂ ਦੀ ਮੂਹਰੀ ਹੈ, ਆਪਾਂ 9 ਇੰਚ ਹੀ ਲਵਾਂਗੇ, ਕਿਉਂਕਿ ਆਪਾਂ ਪੂਰੀ ਫਲਫੀ ਰੱਖਣੀ ਹੈ ਬਾਂਹ, ਵਲ ਪਾਉਣੇ ਆ, ਹਨਾ। ਇਹ ਜਿਹੜਾ ਆਪਣਾ ਵਾਧੂ ਕੱਪੜਾ ਇਹਦੇ ਆਪਾਂ ਸਾਰੇ ਵਲ ਪਾ ਦਾਂਗੇ। ਇੱਧਰੋਂ ਆਪਾਂ ਕਾਟ ਪਾ ਦਾਂਗੇ, ਇੱਥੋਂ ਅਸੀਂ 3 ਇੰਚ ਦੀ ਕਾਟ ਪਾਉਣੇ ਹੁੰਦੇ ਆ। ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ ਸਕੇਲ ਦੀ ਮਦਦ ਨਾਲ। ਆ ਦੇਖੋ ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਜੇ ਤੁਹਾਨੂੰ ਇਹ ਕਟਿੰਗ ਦਾ ਆਹ ਕਾਟ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਇਸ ਤਰ੍ਹਾਂ ਇਹ ਕਾਟ ਪਾ ਸਕਦੇ ਹੋ। ਦੇਖੋ ਜਿਹੜੀ ਬਾਹਾਂ ਦੀ ਕਾਟ ਹੁੰਦੀ ਹੈ, ਆ ਦੇਖੋ ਆਪਾਂ ਨੇ ਕੇਰਾਂ ਸਿੱਧੀ ਲਾ ਲਈ, ਇਹਦੇ ਤੋਂ ਆਪਾਂ ਇਧਰੋਂ ਗੁਲਾਈ ਕਰ ਦਿਓ। ਆ ਦੇਖੋ ਇੱਥੋਂ ਗੁਲਾਈ ਜਿਹੜੀ ਹੈਗੀ ਆਰਾਮ ਨਾਲ ਪੈ ਜਾਂਦੀ ਹੈ। ਫਿਰ ਜਿਹੜੀ ਅੰਦਰਲੀ ਬਾਂਹ ਦੀ ਕਾਟ ਹੋਊ, ਉਹ ਆਪਾਂ ਇੱਥੋਂ ਗੁਲਾਈ ਚੱਕਾਂਗੇ, ਉਹ ਅੰਦਰ ਨੂੰ ਹੁੰਦੀ ਹੈ ਜੀ, ਇਸ ਤਰ੍ਹਾਂ। ਦੇਖੋ ਹੁਣ ਆਪਾਂ ਬਾਂਹ ਵੀ ਕਟਿੰਗ ਕਰ ਦਿੰਨੇ ਆ। ਇਹ ਆਪਾਂ ਨੇ ਚੌੜੀ ਤਾਂ ਕਰਕੇ ਹੀ ਕੱਟੀ ਹੈ ਕਿਉਂਕਿ ਆਪਣਾ ਇਹਦੇ ਵਿੱਚੋਂ ਬਾਂਹ ਬਲਾਂ ਵਾਲੀ ਬਣਾਉਣੀ ਹੈ। ਨੀਚੇ ਵਾਲਾ ਕੱਪੜਾ ਘਟਦਾ ਸੀਗਾ, ਇੱਥੇ ਆਪਾਂ ਉੱਪਰ ਲਾ ਲਾਂਗੇ ਟੱਕ ਜੀ। ਹੁਣ ਆਪਾਂ ਮੂਹਰਲੀ ਕਾਟ ਵੀ ਹੁਣੇ ਹੀ ਪਾ ਦਾਂਗੇ, ਅਗਲੀ ਕਾਟ ਜਿਹੜੀ ਪਾਉਣੀ ਹੈ। ਆ ਦੇਖੋ ਇਹਨੇ ਆਪਣੇ ਇਸ ਤਰ੍ਹਾਂ ਕਰਕੇ ਅੰਦਰ ਨੂੰ ਵਧਾ ਦੇਣੀ ਹੈ। ਇੱਥੇ ਆਪਾਂ ਅਲੱਗ-ਅਲੱਗ ਕਰ ਦਾਂਗੇ, ਦੋਨੇ ਬਾਹਾਂ ਜੁੜੀਆਂ ਹੋਈਆਂ ਨੇ। ਇਹ ਆਪਣੀਆਂ ਬਾਹਾਂ ਕਟਿੰਗ ਹੋ ਗਈਆਂ। ਇਹਦੇ ਵਿੱਚੋਂ ਆਪਾਂ ਗਲੇ ਵਗੈਰਾ ਨੂੰ ਲਾ ਲਾਂਗੇ। ਦੇਖੋ ਪੂਰਾ ਪੂਰਾ ਜੀ ਸਰਿਆ ਕੱਪੜੇ ਨਾਲ, ਕਿਉਂਕਿ ਥੋੜੀ ਜਿਹੀ ਹਲਕੀ ਬਣਾਈ ਹੈ ਹਜੇ ਵੀ ਫਰਾਕ, ਤੁਸੀਂ ਇਸ ਤੋਂ ਜ਼ਿਆਦਾ ਭਾਰੀ ਵੀ ਕਰ ਸਕਦੇ ਹੋ। ਹੁਣ ਆਪਾਂ ਬਾਡੀ ਦੀਆਂ ਕਾਟਾਂ ਪਾਉਣੇ ਆ ਜੀ। ਇਹ ਹੈਗੀ ਜੀ ਆਪਣੀ ਬਾਡੀ। ਦੇਖੋ ਹੁਣ ਆਪਾਂ ਇਹਨੂੰ ਡਬਲ ਫੋਲਡ ਕਰ ਲਾਂਗੇ, ਇਸ ਤਰ੍ਹਾਂ ਕੱਲੀ ਕੱਲੀ ਕਰਾਂਗੇ ਦੋਨੇ, ਕਿਉਂਕਿ ਇਹਦੇ ਨਿਸ਼ਾਨ ਜਿਹੜੇ ਲਾਉਣੇ ਨੇ ਉਹ ਵੀ ਆਪਾਂ ਦੱਸਦੇ ਆ ਤੁਹਾਨੂੰ ਵੀ ਕਿੱਦਾਂ ਕਿੱਦਾਂ ਨਿਸ਼ਾਨ ਲਾਉਣੇ ਆ, ਕਿਉਂਕਿ ਬਾਡੀ ਤਾਂ ਸੇਮ ਸੇਮ ਹੀ ਹੁੰਦੀ ਆ ਸਾਰੀਆਂ ਫਰਾਕਾਂ ਦੀ। ਜ਼ਿਆਦਾ ਤਾਂ ਫਰਾਕਾਂ ਨੀਚਿਓਂ ਜਿਹੜਾ ਹੈਗੇ ਹੁੰਦਾ ਥੋੜਾ ਜਿਹਾ ਫਰਕ, ਉੱਪਰੋਂ ਜਿਹੜਾ ਕੋਈ ਜ਼ਿਆਦਾ ਫਰਕ ਨਹੀਂ ਹੁੰਦਾ ਹੈਗਾ। ਆ ਦੇਖੋ ਪਹਿਲਾਂ ਇੱਥੋਂ ਆਪਾਂ ਸੇਮ ਜਿਵੇਂ ਕਮੀਜ਼ ਦੀ ਲਾਉਣੇ ਆ ਗਲੇ ਦਾ ਨਿਸ਼ਾਨ, ਉਸ ਤੋਂ ਬਾਅਦ ਆਪਾਂ ਲਾਵਾਂਗੇ ਜੀ ਤੀਰਾ। ਉਹਨਾਂ ਦਾ ਤੀਰਾ ਹੈਗਾ 11 ਇੰਚ, 5.5 ਹੈ, ਕਿਉਂਕਿ ਪਿਛਲਾ ਗਲਾ ਥੋੜਾ ਜਿਹਾ ਡੀਪ ਹੈਗਾ ਆ ਉਹਨਾਂ ਦਾ, ਨਹੀਂ ਉਹਨਾਂ ਦਾ ਤੀਰਾ ਜਿਹੜਾ ਹੈਗਾ 12 ਹੋਣਾ ਚਾਹੀਦਾ। 6.5 ਕਟਿੰਗ ਕਰਦੇ, ਹੁਣ ਆਪਾਂ 6 ਕਟਿੰਗ ਕਰਾਂਗੇ, ਕਿਉਂਕਿ ਜੇ ਗਲਾ ਡੀਪ ਹੋਵੇ ਥੋੜਾ ਜਿਹਾ ਹਨਾ, ਫਿਰ ਤੀਰਾ ਘਟਾ ਦਿਓ, ਫਿਰ ਜਿਹੜਾ ਹੈਗਾ ਤੀਰਾ ਡਿੱਗਦਾ ਨਹੀਂ ਹੈਗਾ ਆਪਣਾ। ਹੁਣ ਇੱਥੋਂ ਅਸੀਂ ਲਾਵਾਂਗੇ ਮੋਢੇ ਦਾ ਨਿਸ਼ਾਨ ਜੀ 7 ਇੰਚ। ਉਸ ਤੋਂ ਬਾਅਦ ਆਪਾਂ ਇਧਰੋਂ ਜਿਹੜਾ ਇਹ ਸੇ ਤੇ ਲਾਇਆ, ਇਹ ਵੀ ਸੇ ਤੇ ਲਾ ਕੇ ਆਪਾਂ ਇੱਕ ਬਾਕਸ ਤਿਆਰ ਕਰ ਲਾਂਗੇ। ਆ ਦੇਖੋ ਮੈਂ ਕਰ ਲਿਆ, ਆ ਦੇਖੋ ਆਪਣਾ ਇੱਕ ਬਾਕਸ ਬਣ ਗਿਆ। ਹੁਣ ਆਪਾਂ ਜਿਹੜੀ ਹੈਗੀ ਲਾਵਾਂਗੇ ਛਾਤੀ ਦਾ ਨਿਸ਼ਾਨ। ਛਾਤੀ ਉਹਨਾਂ ਦੀ ਹੈਗੀ ਹੈ ਜੀ 22 ਇੰਚ, 22 ਦਾ ਅੱਧ ਹੋ ਗਿਆ 11, ਅੱਧਾ ਇੰਚ ਆਪਾਂ ਵੱਧ ਲਾਵਾਂਗੇ। ਆ ਦੇਖੋ ਇਸ ਤਰ੍ਹਾਂ ਜਿਹੜਾ ਹੈਗਾ ਇਹਨੂੰ ਇਸ ਤਰ੍ਹਾਂ ਆਪਾਂ ਗੁਲਾਈ ਪਾ ਦਾਂਗੇ। ਜਿਹੜਾ ਮੂਹਰਲੀ ਕਾਟ ਪਾਉਣੀ ਹੈ ਇਹਦਾ ਬਿਲਕੁਲ ਅੱਧ ਕਰ ਲਓ। ਇਹ ਜਿਹੜੀ ਕਾਟ ਪਾਉਣੀ ਆਪਾਂ ਇਹਦਾ ਬਿਲਕੁਲ ਅੱਧ ਕਰ ਲਓ ਖੂੰਜੇ ਚੋਂ, ਇੱਥੋਂ ਲਾ ਕੇ ਤੁਸੀਂ ਇੰਚੀ ਟੇਪ ਨਾਲ ਵੀ ਅੱਧ ਕਰ ਸਕਦੇ ਹੋ। ਫਿਰ ਆਪਾਂ ਜਿਹੜਾ ਹੈਗਾ ਅਗਲੀ ਗੱਲ ਆ ਗਈ ਜੀ ਉਹਨਾਂ ਦੇ ਪਲੋਈਆਂ ਦੀ। ਆ ਦੇਖੋ ਪਲੋਈਆਂ ਆਪਾਂ ਨੇ ਕਿੱਦਾਂ ਪਾਉਣੀਆਂ ਨੇ, ਉੱਪਰੋਂ ਦੇਖਣੀਆਂ ਨੇ। ਉਹਨਾਂ ਦੀ 11.25 ਤੇ ਪਲੋਈ ਹੈਗੀ ਹੈ, ਆਪਾਂ 12 ਤੇ ਪਾਵਾਂਗੇ। ਵਿਚਾਲੋਂ ਉਹਨਾਂ ਦੀ ਪਲੋਈ ਹੈਗੀ ਹੈ ਜੀ 7.5, 3.75 ਹੋ ਗਿਆ ਇੱਥੋਂ। ਆ ਦੇਖੋ ਇਧਰੋਂ ਵੀ ਆਪਾਂ 3.75 ਲਾ ਦਾਂਗੇ। ਇਹਦੀ ਪਲੋਈ ਹਾਫ ਪੈਣੀ ਹੈ, ਇੱਥੋਂ ਮੋਟੀ ਪਲੋਈ ਚੱਕੀ ਜਾਊ, ਇੱਥੋਂ ਪਤਲੀ ਪੈ ਜਾਊਗੀ।
ਦੇਖੋ, ਇੱਥੋਂ ਜਿਹੜੀ ਟੇਢੀ ਪਲੋਈ ਪਾਉਣੀ ਹੈ, ਇੱਥੋਂ ਲਾ ਕੇ ਆਪਾਂ, ਤੁਸੀਂ ਇੱਥੋਂ ਮਿਣ ਵੀ ਸਕਦੇ ਹੋ, ਆਹ ਚੀਜ਼ ਮਿਣ ਕੇ ਪਾ ਸਕਦੇ ਹੋ ਵੀ ਕਿੰਨੇ ਇੰਚ ਤੇ ਤੁਹਾਡੀ ਪਲੋਈ ਹੈ। ਮੈਂ ਜਿਹੜਾ ਇਸ ਤਰ੍ਹਾਂ ਹੀ ਨਿਸ਼ਾਨ ਲਾ ਦਿੰਦੀ ਹਾਂ। ਇੱਥੋਂ ਆਪਾਂ ਲਾਵਾਂਗੇ 2.5 ਇੰਚ ਤੇ, ਇਹਨੂੰ ਆਪਾਂ ਇਹਦੇ ਨਾਲ ਮਿਲਾ ਦਾਂਗੇ। ਇਹ ਆਪਣੀ ਹੋ ਗਈ ਜੀ ਟੇਢੀ ਪਲੋਈ। ਹੁਣ ਜਿਹੜੀ ਹੈਗੀ ਇਹ ਵਾਲੀ ਸਾਈਡ ਵਾਲੀ ਪਲੋਈ ਹੈ, ਇਹ ਵੀ ਆਪਾਂ ਐਂ ਪਾ ਦਾਂਗੇ, ਕਿਉਂਕਿ ਇਹ ਵੀ ਇੱਥੇ ਤੱਕ ਹੀ ਜਾਣੀ ਹੈ, ਕਮਰ ਤੱਕ ਹੀ ਹੁੰਦੀ ਹੈ ਵੀ, ਕਮਰ ਤੱਕ ਹੀ ਜਿਹੜੀ ਆਪਾਂ ਨੇ ਬਾਡੀ ਜਾੜਨੀ ਹੁੰਦੀ ਹੈ। ਆਹ ਦੇਖੋ, ਇਹ ਇਸ ਤਰ੍ਹਾਂ ਪਲੋਈ ਪੈ ਗਈ। ਇਹ ਹੁਣ ਮੈਂ ਪੈਨ ਨਾਲ ਪੱਕੀਆਂ ਕਰ ਦੂੰਗੀ, ਫਿਰ ਜਿਹੜੇ ਹੈਗੇ ਲਹਿੰਦੀਆਂ ਨਹੀਂ। ਇੱਥੋਂ ਆਪਾਂ ਪਹਿਲਾਂ ਜਿਹੜੀ ਹੈਗੀ ਮੋਢੇ ਦੀ ਕਟਾਈ ਕਰਾਂਗੇ ਜੀ। ਹਲਕੀ ਜਿਹੀ ਕਾਟ ਆਪਾਂ ਇੱਥੋਂ ਵੀ ਪਾਵਾਂਗੇ। ਮੂਹਰਲੇ ਗਲੇ ਦਾ ਆਪਾਂ ਟੱਕ ਲਾ ਦਾਂਗੇ, ਪਿਛਲਾ ਗਲਾ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਮੂਹਰਲੀ ਕੱਲੀ ਮੋਢੇ ਵਾਲੀ ਕਾਟ ਪਾ ਦਾਂਗੇ। ਆ ਦੇਖੋ, ਹੁਣ ਆਪਾਂ ਨੇ ਇੱਥੋਂ ਜਿਹੜੇ ਟੱਕ ਲਾਉਣੇ ਆ, ਜਿਹੜੀ ਆਪਾਂ ਨੇ ਪਲੋਈ ਪਾਉਣੀ ਹੈ, ਆ ਦੇਖੋ, ਇੱਥੋਂ ਟੱਕ ਲਾ ਦਾਂਗੇ। ਇੱਥੋਂ ਵੀ ਆਪਾਂ ਜਿਹੜਾ ਵਾਧਾ ਘਾਟਾ ਜਿਹਾ ਕੱਪੜੇ ਦਾ, ਉਹਨੂੰ ਬਰਾਬਰ ਕਰ ਦਾਂਗੇ ਕਟਿੰਗ ਕਰਕੇ। ਆ ਦੇਖੋ, ਆਪਾਂ ਇੱਥੇ ਵੀ ਟੱਕ ਲਾ ਲਾਂਗੇ। ਆਪਾਂ ਜਿਹੜੇ ਹੈਗੇ ਇਹ ਵਾਲੇ ਤੇ ਵੀ ਟੱਕ ਲਾ ਦਾਂਗੇ, ਮੋਢੇ ਵਾਲੀ ਤੇ। ਇਹ ਪਲੋਈਆਂ ਤੁਸੀਂ ਨੀਚੇ ਵਾਲੇ ਪੱਲਿਆਂ ਤੇ ਵੀ ਲਾ ਸਕਦੇ ਹੋ ਇਸ ਤਰ੍ਹਾਂ ਹੀ ਜੀ। ਇੱਥੋਂ ਆਪਾਂ ਜਿਹੜਾ ਹੈਗਾ ਗਲਾ ਕੱਟਾਂਗੇ। ਪਿਛਲਾ ਜਿਹੜਾ ਹੈਗਾ ਗਲਾ ਉਹਨਾਂ ਦਾ ਹੈਗਾ ਆ, ਪਿਛਲਾ ਗਲਾ 6 ਇੰਚ ਹੈਗਾ। ਇੱਥੋਂ ਆਪਾਂ ਚੌੜਾਈ 2 ਇੰਚ ਦੀ ਲਾਵਾਂਗੇ। ਦੇਖੋ, 6 ਇੰਚ ਦਾ, 2 ਇੰਚ ਦਾ ਇਧਰੋਂ ਲਾ ਕੇ ਇਹਦਾ ਵੀ ਆਪਾਂ ਇੱਕ ਬਾਕਸ ਤਿਆਰ ਕਰ ਲਾਂਗੇ। ਦੇਖੋ, ਇੱਥੋਂ ਜਿਹੜੀ ਹੈਗੀ ਆਪਾਂ ਗੁਲਾਈ ਪਾ ਦਾਂਗੇ। ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਗਲੇ ਦੀ ਕਟਾਈ ਕਰ ਦਾਂਗੇ ਜੀ।
ਤੁਸੀਂ ਸਿਲਾਈ ਦੀਆਂ ਜਾਂ ਕਟਾਈ ਦੀਆਂ ਕਿਸੇ ਵੀ ਤਰ੍ਹਾਂ ਦੀਆਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਾਂ ਉਵੇਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ, ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ।